ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਆਪ ਜੀ ਦਾ ਦਾਸ ਮਹੰਤ ਬਾਬਾ ਪ੍ਰਗਟ ਦਾਸ, ਬੀੜ ਵਾਲਾ ਟਿੱਲਾ ਸਫੀਪੁਰ ਕਲਾਂ, ਜਿੱਥੇ ਕਿ ਸੰਤ ਬਾਬਾ ਅਮਰਦਾਸ ਜੀ ਮਹਾਰਾਜ, ਬਾਬਾ ਬ੍ਰਹਮਦਾਸ ਜੀ ਨੇ ਜਪ ਤਪ ਅਤੇ ਸੇਵਾ ਸਿਮਰਨਾ ਕੀਤੀ ਹੈ। ਹਰ ਸਾਲ ਦੀ ਤਰ੍ਹਾਂ 14 ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, 16 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਕਥਾ ਕੀਰਤਨ ਹੋਵੇਗਾ, ਗੁਣੀ ਗਿਆਨੀ ਪਹੁੰਚਣਗੇ। ਤੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਬਾਬਾ ਅਮਰਦਾਸ, ਬਾਬਾ ਬ੍ਰਹਮਦਾਸ ਜੀ, ਉਹਨਾਂ ਦੀ ਯਾਦ ਦੇ ਵਿੱਚ ਸੇਵਾ ਸਿਮਰਨ ਦੇ ਵਿੱਚ ਹਾਜ਼ਰੀ ਲਗਵਾਉਣੀ ਹੈ। ਬੋਲ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਅਮਰਦਾਸ ਮਹਾਰਾਜ ਕੀ ਜੈ, ਬਾਬਾ ਬ੍ਰਹਮਦਾਸ ਮਹਾਰਾਜ ਕੀ ਜੈ।